ਤਾਂ ਪਹਿਲਾਂ ਜੋ ਗੱਲ ਦੱਸਦੇ ਆ ਵੀ ਇਸ ਵਾਂਗੂ ਹੀ ਪਹਿਲਾਂ ਇੱਕ ਇਕੱਠ ਹੋਇਆ ਸੀ, ਪਰ ਜਦੋਂ ਢੱਠੇ ਅੰਦਰ ਵਾੜਨ ਦੀ ਵਾਰੀ ਆਈ ਸੀ ਤਾਂ ਜੋ ਪ੍ਰਸ਼ਾਸਨ ਹੈ, ਪੁਲਿਸ ਆਈ, ਉਹਨਾਂ ਨੇ ਕਈ ਬੰਦਿਆਂ ਨੂੰ ਵਿੱਚੋਂ ਅਰੈਸਟ ਵੀ ਕੀਤਾ। ਤੁਹਾਨੂੰ ਪਤਾ ਉਦੋਂ ਜਦੋਂ ਮਾਹੌਲ ਗਰਮਾਉਂਦਾ ਫਿਰ ਉਦੋਂ ਕੀ ਹਾਲਾਤ ਹੁੰਦੇ ਆ। ਤੇ ਅਸੀਂ ਉਹ ਚੀਜ਼ ਤੋਂ ਚੱਲਦੇ ਸੀ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਹਾਂ, ਜੇ ਸਾਡੇ ਭਰਾਵਾਂ ਨੂੰ ਕਿਤੇ ਲੱਗਦਾ ਹੈ ਵੀ ਆਪਣਾ ਵੀ ਇਹ ਲੰਬਾ ਸਮਾਂ ਲੱਗ ਰਿਹਾ ਜਾਂ ਮਨ 'ਚ ਕੋਈ ਸ਼ੰਕੇ ਆਉਂਦੇ ਆ, ਤਾਂ ਮੈਂ ਇਹ ਗੱਲ ਕਹਿਣਾ, ਜਦੋਂ ਮਰਜ਼ੀ ਜੀ ਹੁਕਮ ਕਰਨ, ਅਸੀਂ ਸਾਰਿਆਂ ਤੋਂ ਅੱਗੇ ਖੜ੍ਹੇ ਹਾਂ। ਗਊਸ਼ਾਲਾ ਦੇ ਗੇਟ ਤੇ ਅਸੀਂ ਖੜਾਂਗੇ, ਲਿਆਓ ਜਾਨਵਰ ਜਿੰਨੇ, ਪੰਜ ਵਾੜੋ, 50 ਵਾੜੋ, ਅਸੀਂ ਸਾਰਿਆਂ ਦੇ ਨਾਲ ਆ।
ਸਰਦੂਲਗੜ੍ਹ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਦੇ ਪੱਕੇ ਹੱਲ ਕਰਨ ਸੰਬੰਧੀ ਚੱਲ ਰਹੇ ਮੁੱਦੇ ਲਈ ਅੱਜ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕੀਤੀ ਪ੍ਰੈਸ ਕਾਨਫਰੰਸ। ਇਸ ਮੌਕੇ ਤੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਵੀ ਕਰ ਦਿਓ।
ਜਿਹੜੀ ਗੱਲ ਉਦੋਂ ਅਸੀਂ ਅਨਾਜ ਮੰਡੀ ਦੇ ਵਿੱਚ ਸ਼ੈੱਡਾਂ ਦੇ ਥੱਲੇ ਗੱਲ ਕੀਤੀ ਸੀ, ਅਸੀਂ ਅੱਜ ਵੀ ਉਸੇ ਜ਼ਬਾਨ ਤੇ ਖੜ੍ਹੇ ਹਾਂ ਵੀ ਜੇ ਮੇਰੇ ਭਰਾ ਕਹਿੰਦੇ ਉਹ ਕੰਮ ਲੇਟ ਹੁੰਦਾ ਤਾਂ ਆਓ ਵੀ ਜੇ ਆਪਾਂ ਪਸ਼ੂ ਵੀ ਵਾੜਨੇ ਆ ਗਊਸ਼ਾਲਾ ਦੇ ਵਿੱਚ, ਮੈਂ ਸਾਰਿਆਂ ਤੋਂ ਅੱਗੇ ਹੋ ਕੇ ਖੜਦਾ, ਗੇਟ ਤੇ ਮੈਂ ਖੜੂ ਗਊਸ਼ਾਲਾ ਦੇ ਤੇ, ਦੱਸੋ ਕਦੋਂ ਅੰਦਰ ਵਾੜਨੇ ਆ। ਅਸੀਂ ਹਰ ਪੱਖ ਤੋਂ ਨਾਲ ਤਿਆਰ ਆ, ਕਾਨੂੰਨੀ ਤੌਰ ਤੇ ਚੱਲਣਾ, ਉਵੇਂ ਵੀ ਚੱਲੀ ਜਾਂਦੇ ਆ। ਤੇ ਜੇਕਰ ਆਪਾਂ ਨੂੰ ਲੱਗਦਾ ਵੀ ਇਹ ਜਾਨਵਰ ਪਹਿਲਾਂ ਅੰਦਰ ਵਾੜੇ ਜਾਣ ਤਾਂ ਆਓ, ਸਾਰਿਆਂ ਤੋਂ ਮੂਹਰੇ ਮੈਂ ਖੜੂੰਗਾ, ਕੋਈ ਕਾਰਵਾਈ ਹੋਵੇ ਨਾ ਹੋਵੇ, ਪਹਿਲਾਂ ਮੇਰੇ ਤੇ ਹੋਈ, ਉਹ ਤੋਂ ਬਾਅਦ ਦੂਸਰੇ ਬੰਦੇ ਦਾ ਨਾਮ ਆਊਗਾ।
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ। ਕਾਨਫਰੰਸ ਦਾ ਮਕਸਦ ਇਹ ਹੈ ਵੀ ਜੋ ਗਊਆਂ ਦਾ, ਢੱਠਿਆਂ ਦਾ ਅਵਾਰਾ ਪਸ਼ੂ ਸ਼ਹਿਰ ਦੇ ਵਿੱਚ ਫਿਰ ਰਹੇ ਹੈ, ਸ਼ਹਿਰ ਦੇ ਵਿੱਚ ਉਸ ਨੂੰ ਲੈ ਕੇ ਥੋੜ੍ਹਾ ਜਿਹਾ ਮਾਹੌਲ ਗਰਮ ਚੱਲ ਰਿਹਾ ਹੈ। ਉਹ ਸਾਡੇ ਵੀਰ ਹੈ ਜੋ ਪੁਲ ਦੇ ਉੱਤੇ ਬੈਠੇ ਹੈ, ਭੁੱਖ ਹੜਤਾਲ ਕਰੀ ਬੈਠੇ ਹੈ। ਉਹ ਸਾਡੇ ਵਿੱਚੋਂ ਦੋ ਤਿੰਨ ਐਮਸੀ ਹੈਗੇ ਜੋ ਉੱਥੇ ਬੈਠੇ ਹੈ। ਅਸੀਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦੇ ਹਾਂ, ਅੱਜ ਤੋਂ ਇੱਕ ਮਹੀਨਾ ਪਹਿਲਾਂ ਸਰਦੂਲਗੜ੍ਹ ਮੰਡੀ ਦੇ ਵਿੱਚ ਇਕੱਠ ਹੋਇਆ ਸੀ, ਜਿਸ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਵੀ ਆਏ ਸੀ। ਸਾਨੂੰ ਪੂਰਾ ਹੁੰਗਾਰਾ ਮਿਲਿਆ ਸੀ ਪੂਰਨ ਢੱਠਿਆਂ ਦੀ ਸੰਭਾਲ ਪਿੱਛੇ। ਅਸੀਂ ਸਾਡੇ ਈਓ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਇੱਕੋ ਹੀ ਕਿਹਾ ਵੀ ਕਾਨੂੰਨੀ ਕਾਰਵਾਈ ਕਰੋ। ਕਾਨੂੰਨੀ ਕਾਰਵਾਈ ਦਾ ਮਤਲਬ ਅਸੀਂ ਨਗਰ ਪੰਚਾਇਤ ਦੇ ਵਿੱਚ ਮਤਾ ਪਾਇਆ ਵੀ ਸਾਡੀ 15-16 ਏਕੜ ਜ਼ਮੀਨ ਹੈ ਜਿਹੜੀ ਇੱਥੇ ਇੱਕ ਗਊਸ਼ਾਲਾ ਬਣੀ ਹੋਈ ਹੈ, ਉਹਦੇ ਅੰਡਰ ਹੈ। ਅਸੀਂ ਉਹਨਾਂ ਨੂੰ ਮਿਲੇ ਵੀ ਸਾਨੂੰ ਅੱਧੀ ਜ਼ਮੀਨ ਦੇ ਦਿਓ, ਜਿਹਦੇ ਵਿੱਚ ਅਸੀਂ ਢੱਠੇ ਵੀ ਸਾਂਭ ਸਕੀਏ ਅਤੇ ਸਾਡੇ ਬੱਚਿਆਂ ਦੇ ਖੇਡਣ ਦੇ ਲਈ ਅਸੀਂ ਕੋਈ ਜਿੰਮ, ਪਾਰਕ ਵੀ ਬਣਾ ਸਕੀਏ, ਪਰ ਉਹ ਨਹੀਂ ਮੰਨੇ। ਉਸ ਤੋਂ ਬਾਅਦ ਅਸੀਂ ਮਤਾ ਪਾਤਾ। ਹੁਣ ਉਹ ਜੋ ਮਤਾ ਪਾਇਆ, ਇਸ ਦੇ ਦੌਰਾਨ ਕੀ ਹੋਇਆ, ਘੱਗਰ ਦਾ ਪਾਣੀ ਆ ਗਿਆ, ਪਾਣੀ ਦੇ ਵਿੱਚ ਉਲਝ ਗਏ ਇੱਕ ਮਹੀਨਾ, ਡੇਢ ਮਹੀਨਾ। ਫਿਰ ਸਾਡੇ ਈਓ ਬਦਲ ਗਏ, ਪਹਿਲਾਂ ਹੈਪੀ ਈਓ ਸੀ, ਫਿਰ ਸਾਡੇ ਅੰਮ੍ਰਿਤਪਾਲ ਈਓ ਆ ਗਏ, ਹੁਣ ਵਿਪਨ ਕੁਮਾਰ ਆ ਗਿਆ, ਤਿੰਨ ਈਓ ਬਦਲ ਗਏ। ਹੁਣ ਉਹ ਸਾਡਾ ਜਿਹੜਾ ਵਿਚਾਰ ਅਧੀਨ ਪਿਆ ਮਸਲਾ। ਜਦੋਂ ਸਾਡਾ ਮਤਾ ਪਾਸ ਹੋ ਕੇ ਡੀਸੀ ਸਾਹਿਬ ਤੋਂ ਆ ਗਿਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਮਤਾ ਪਾਸ ਹੋ ਕੇ ਆ ਗਿਆ, ਆਪਾਂ ਕੋਰਟ ਦੇ ਵਿੱਚ ਕੇਸ ਕਰਾਂਗੇ। ਕੋਰਟ ਦੇ ਕੇਸ ਦੇ ਵਿੱਚ ਤੁਹਾਨੂੰ ਅਸੀਂ ਜਿਵੇਂ ਕਿ ਡਿਊਟੀ ਮੈਜਿਸਟ੍ਰੇਟ ਲੱਗੂਗਾ, ਡੀਐਸਪੀ, ਐਸਐਸਪੀ ਤੇ ਸਾਡੇ ਐਸਡੀਐਮ ਸਾਹਿਬ, ਡੀਸੀ ਸਾਹਿਬ ਸਾਰੇ ਇਸ ਮਸਲੇ ਦੇ ਵਿੱਚ ਇਨਵੋਲਵ ਹੋਣਗੇ। ਤੁਹਾਨੂੰ ਅਸੀਂ ਖਾਲੀ ਕਰਾ ਕੇ ਜਗ੍ਹਾ ਦੇ ਦਾਂਗੇ। ਸਾਡਾ ਇਹ ਮਸਲਾ ਚੱਲ ਰਿਹਾ ਜੀ।
ਔਰ ਮੇਰੇ ਛੋਟੇ ਭਰਾ, ਸਾਰੇ ਮੀਡੀਆ ਵਾਲੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜਾ ਇਹ ਮਰਨ ਵਰਤ ਦਾ ਮੁੱਦਾ ਹੈ, ਕਾਫੀ ਗੰਭੀਰ ਹੈ ਔਰ ਜੋ ਹੜਤਾਲ ਤੇ ਬੈਠੇ ਆ, ਉਹ ਸਾਡਾ ਐਮਸੀ ਇੱਕ, ਇੱਕ ਮੀਰਪੁਰ। ਅੱਗੇ ਵੀ ਮੇਰੇ ਸਾਥੀਆਂ ਨੇ ਕਿਹਾ ਹੈ ਵੀ ਅਸੀਂ ਬਕਾਇਦਾ ਕਾਨੂੰਨ ਦੀ ਛਾਣਬੀਣ ਕਰਕੇ ਨਗਰ ਪੰਚਾਇਤ ਵੱਲੋਂ ਮਤਾ ਪਾ ਕੇ ਉਹ ਭੇਜ ਦਿੱਤਾ ਸੀ। ਅੱਗੇ ਵੀ ਦੱਸਿਆ ਵੀ ਹੜ੍ਹ ਆ ਗਏ, ਮਹੀਨਾ ਲੰਘ ਗਿਆ ਔਰ ਪਹਿਲਾਂ ਆਪਣਾ ਮਾਨਸਾ ਹੈੱਡਕੁਆਰਟਰ ਤੇ ਮਤੇ ਪਾਸ ਹੁੰਦੇ ਸੀ, ਉਹ ਕਿਸੇ ਕਾਰਨਾਂ ਕਰਕੇ ਸਾਰੇ ਪੰਜਾਬ ਦੇ ਚੰਡੀਗੜ੍ਹ ਚਲੇ ਗਏ। ਅਸੀਂ ਇਸ ਗੱਲ ਤੇ ਸਾਡੇ ਐਮਐਲਏ ਸਾਹਿਬ ਨੂੰ ਕਾਫੀ ਕਈ ਵਾਰ ਕਿਹਾ ਵੀ ਸਾਡੇ ਮਸਲੇ ਹੱਲ ਹੋਣ, ਤਾਂ ਉਹਨਾਂ ਨੇ ਉਦਮ ਸਦਕਾ ਉਹ ਦੁਬਾਰੇ ਫਿਰ ਆਪਣੇ ਹੈੱਡ ਆਫਿਸ ਤੇ ਮਤੇ ਪਾਸ ਹੋਣ ਲੱਗੇ ਏਡੀਸੀ ਆਫਿਸ।
ਪਹਿਲਾਂ ਤਾਂ ਜੀ ਜਿੰਨੇ ਵੀ ਤੁਸੀਂ ਸਾਰੇ ਪੱਤਰਕਾਰ ਭਰਾ ਇੱਥੇ ਪਹੁੰਚੇ ਹੋ, ਤੁਹਾਡੇ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ, ਜੀਓ ਆਇਆਂ ਆਖਦੇ ਹਾਂ ਕਿ ਤਾਂ ਜੋ ਤੁਸੀਂ ਸਾਡੀ ਆਵਾਜ਼ ਹੈ ਲੋਕਾਂ ਤੱਕ ਅੱਗੇ ਪਹੁੰਚਾਉਂਦੇ ਹੋ। ਤੇ ਦੂਸਰੀ ਗੱਲ ਮੈਂ ਤੁਸੀਂ ਪੁੱਛਿਆ, ਆਪਾਂ ਨੂੰ ਪਤਾ ਹੈ ਜੀ ਇਹ ਮੁੱਦਾ ਹੈ ਜਿਹੜਾ ਵੀ ਪਹਿਲਾਂ ਤਾਂ ਆਪਾਂ ਕਹਿੰਦੇ ਹੁੰਦੇ ਸੀ ਗੰਭੀਰ ਮੁੱਦਾ, ਹੁਣ ਮੈਂ ਕਹਿਣਾ ਇੱਕ ਭਿਆਨਕ ਮੁੱਦਾ ਬਣ ਗਿਆ। ਵੀ ਜੇਕਰ ਅਸੀਂ ਦੇਖੀਏ ਵੀ ਇੱਕ ਬਹੁਤ ਸੋਹਣਾ ਜੋ ਸਾਡਾ ਭਰਾ ਸੀ ਲੋਕ ਗਾਇਕ ਰਾਜਵੀਰ ਜਵੰਦਾ, ਜਿਹੜੀ ਉਹਦੀ ਪਿਛਲੇ ਦਿਨੀਂ ਮੌਤ ਹੋਈ ਹੈ, ਉਹਨੇ ਸੱਚ ਨਾਲ ਹੀ ਸਾਰੀ ਇਨਸਾਨੀਅਤ ਦਾ ਜੋ ਦਿਲ ਹੈ ਝੰਜੋੜ ਕੇ ਰੱਖਤਾ। ਇੱਕੋ ਮਿਹਨਤ ਕਰਨ ਵਾਲਾ ਨੌਜਵਾਨ ਸੀ ਜਿਹਨੇ ਬਹੁਤ ਅੱਗੇ ਤੱਕ ਵਧਣਾ ਸੀ, ਪਰ ਉਹਦੀ ਜੋ ਮੌਤ ਦਾ ਕਾਰਨ ਬਣਿਆ ਅਵਾਰਾ ਪਸ਼ੂ, ਜੋ ਬੇਵਕਤੀ ਮੌਤ ਚੱਲ ਗਏ। ਤੇ ਉਸ ਦੇ ਲਈ ਅਸੀਂ ਇਹੀ, ਜਿਵੇਂ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਦੱਸ ਕੇ ਹਟੇ ਨੇ, ਵੀ ਅਸੀਂ ਇਸ ਦੇ ਲਈ ਵੀ ਪੂਰਾ ਵਧੀਆ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਚੱਲ ਰਹੇ ਹਾਂ, ਜਿਸ ਦੇ ਵਿੱਚ ਸਾਡੀ ਨਗਰ ਪੰਚਾਇਤ ਦੇ ਸਾਰੀ ਕਮੇਟੀ ਨੇ ਮਤਾ ਪਾਇਆ ਜੀ, ਜਿਸ ਦੇ ਵਿੱਚ ਸਾਡੇ ਸਰਦੂਲਗੜ੍ਹ ਦੀ ਜੋ 15 ਏਕੜ ਜ਼ਮੀਨ ਹੈ ਲਗਭਗ, ਉਹ ਜੋ ਗਊਸ਼ਾਲਾ ਦੇ ਕੋਲ ਹੈ। ਅਸੀਂ ਉਹਨਾਂ ਨੂੰ ਇੱਕ ਦੋ ਵਾਰ ਬੇਨਤੀਆਂ ਵੀ ਕੀਤੀਆਂ, ਪਰ ਜਦੋਂ ਨਹੀਂ ਮੰਨੇ ਤਾਂ ਅਸੀਂ ਫਿਰ ਮਤਾ ਪਾਇਆ ਕਿ ਸਾਡੀ ਜੋ ਜ਼ਮੀਨ ਹੈ ਇਹ ਸਾਨੂੰ ਦਿੱਤੀ ਜਾਵੇ ਤੇ ਜਿੰਨੇ ਉਹਨਾਂ ਕੋਲੇ ਕੋਈ 200 ਗਾਂ, 250 ਜਿੰਨੀ ਵੀ ਹੈ, ਉਹਦੇ ਮੁਤਾਬਕ ਜਿੰਨੀ ਉਹਨਾਂ ਨੂੰ ਜਗ੍ਹਾ ਚਾਹੀਦੀ ਹੈ ਉਹ ਛੱਡ ਕੇ ਬਾਕੀ ਸਾਰੀ ਜੋ ਜ਼ਮੀਨ ਹੈ ਉਹ ਸ਼ਹਿਰ ਨੂੰ ਦਿੱਤੀ ਜਾਵੇ, ਤਾਂ ਜੋ ਸ਼ਹਿਰ ਦੇ ਵਿੱਚ ਨੰਦੀਸ਼ਾਲਾ ਬਣਾਈ ਜਾਵੇ ਤੇ ਨਾਲ ਹੋਰ ਜੋ ਜੋ ਲੋੜੀਂਦੀਆਂ ਚੀਜ਼ਾਂ ਨੇ, ਉਹ ਅਸੀਂ ਉੱਥੇ ਤਿਆਰ ਕਰ ਸਕੀਏ। ਬਾਈ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਪਹਿਲਾਂ ਤਾਂ ਇਹ ਗੰਭੀਰ ਮੁੱਦਾ ਸੀ, ਹੁਣ ਇਹ ਭਿਆਨਕ ਮੁੱਦਾ ਬਣ ਗਿਆ। ਕੋਈ ਕਿਸੇ ਦਾ ਪਤਾ ਨਹੀਂ ਜੀ ਕਿਹਦੇ ਨਾਲ ਇਹ ਹਾਦਸਾ ਵਾਪਰ ਜਾਣਾ ਹੈ। ਉਹ ਵੀ ਸਾਡੇ ਭਰਾ ਨੇ, ਸ਼ਹਿਰ ਲਈ ਉਹ ਵੀ ਫਿਕਰਮੰਦ ਨੇ, ਕਿਉਂਕਿ ਤੁਸੀਂ ਦੇਖੋ ਜੀ, ਸਾਡਾ ਜਿਹੜਾ ਟੀਚਾ ਹੈਗਾ ਇੱਕੋ ਹੈ। ਢੱਠੇ ਅਸੀਂ ਅੰਦਰ ਵਾੜਨੇ ਆ, ਨੰਦੀਸ਼ਾਲਾ ਜਿਹੜੀ ਬਣਾਉਣੀ ਹੈ, ਪਰ ਉਹਦੇ ਲਈ ਸਾਡੇ ਰਾਹ ਅਲੱਗ-ਅਲੱਗ ਨੇ। ਸਾਡੇ ਭਰਾਵਾਂ ਨੂੰ ਲੱਗਿਆ ਵੀ ਆਪਾਂ ਵੀ ਭੁੱਖ ਹੜਤਾਲ ਨਾਲ ਕਰ ਸਕਦੇ ਹਾਂ, ਵੀ ਤਾਂ ਛੇਤੀ ਅੱਗੇ ਪਹੁੰਚ ਸਕਦੇ ਹਾਂ। ਅਸੀਂ ਕਹਿੰਦੇ ਸੀ ਵੀ ਕਾਨੂੰਨੀ ਤੌਰ ਤੇ ਚੱਲਿਆ ਜਾਵੇ।
ਹੋ ਸਕਦਾ ਜੀ ਲੰਮਾ ਸਮਾਂ ਲੱਗੇ, ਪਰ ਸਾਨੂੰ ਜਿਹੜਾ ਈਓ ਸਾਹਿਬ ਨੇ ਵਿਸ਼ਵਾਸ ਦਿਵਾਇਆ, ਜਦੋਂ ਮਤਾ ਪਾਸ ਹੋ ਗਿਆ। ਮਤੇ ਦਾ ਕੀ ਮਸਲਾ ਸੀ? ਪਹਿਲਾਂ ਮਤਾ ਸਾਡੇ ਇੱਥੇ ਡਿਸਟ੍ਰਿਕਟ ਚੋਂ ਪਾਸ ਹੁੰਦਾ ਸੀ ਏਡੀਸੀ ਸਾਹਿਬ ਕੋਲੋਂ, ਸਰਕਾਰਾਂ ਨੇ ਚੰਡੀਗੜ੍ਹ ਵਗ ਗਿਆ, ਉੱਥੇ ਪਾਸ ਹੋਊ ਕਹਿੰਦੇ ਡਾਇਰੈਕਟਰ ਕੋਲੋਂ। ਇਹ ਵੀ ਕੁਝ ਉਲਝਣ ਹੋ ਗਈ। ਹੁਣ ਸਾਨੂੰ ਉਮੀਦ ਹੈ ਵੀ ਸਾਡਾ 10 ਕੁ ਦਿਨਾਂ ਦੇ ਵਿੱਚ ਮਤਾ ਪਾਸ ਹੋ ਕੇ ਆ ਜਾਊਗਾ। ਉਸ ਤੋਂ ਬਾਅਦ ਅਸੀਂ ਜਿਹੜੀ ਹੈ ਕੋਰਟ ਕਾਰਵਾਈ ਕਰਾਂਗੇ।
ਤੁਸੀਂ ਮੇਰੇ ਤੋਂ ਸਵਾਲ ਕਰੋ, ਮੈਂ ਆਪ ਹੀ ਦੱਸ ਦਿੰਦਾ ਵੀ ਲੇਟ ਕਿਉਂ ਹੋਇਆ। ਤੁਹਾਡੇ ਸਾਹਮਣੇ ਬਾਬਾ ਬਾਲਦਾਸ ਦਾ ਪੁਲ ਤੋੜਿਆ, ਉਹਦੇ ਵਿੱਚ ਆਪਣੇ ਸਰਦੂਲਗੜ੍ਹ ਦੇ ਕਾਫੀ ਇਨਸਾਨ, ਮੇਰੇ ਵੀਰ ਛੋਟੇ ਵੱਡੇ, ਮੀਟਿੰਗਾਂ ਕੀਤੀਆਂ ਵੀ ਇਹ ਹੁਣ ਪੁਲ ਨਹੀਂ ਬਣਾ ਸਕਦੀ ਸਰਕਾਰ, ਪੁਲ ਨਹੀਂ ਬਣਨਾ। ਉਹਨਾਂ ਤਿੰਨ ਮੀਟਿੰਗਾਂ 'ਚ ਮੈਂ ਵੀ ਗਿਆ। ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਵੀ ਜੋ ਸਰਕਾਰ ਦੇ ਕੰਮ ਨੇ, ਐਸਟੀਮੇਟ ਬਣਦੇ ਨੇ, ਪਾਸ ਹੁੰਦੇ, ਟਾਈਮ ਤਾਂ ਲੱਗਦਾ ਹੈ। ਔਰ ਉਹ ਤੁਹਾਡੇ ਸਾਹਮਣੇ ਬਣਿਆ, ਉਹ ਬਹੁਤ ਅੱਛਾ ਬਣਿਆ।
ਇਹਦਾ ਟੈਂਪਰੇਰੀ ਤਾਂ ਇੱਕੋ ਹੀ ਹੱਲ ਹੈ ਜੀ, ਜੇ ਕੋਈ ਸਾਨੂੰ ਜ਼ਮੀਨ ਦੇ ਦੇ। ਅਸੀਂ ਤਾਂ ਇਹੀ ਕਹਿੰਦੇ ਹਾਂ, ਸਾਨੂੰ ਕੋਈ 2 ਏਕੜ ਜ਼ਮੀਨ ਮਿਲ ਜੇ, ਅਸੀਂ ਰਿਕੁਐਸਟ ਕਰਕੇ ਜਾਂ ਕੋਈ 10 ਰੁਪਏ ਇਕੱਠੇ ਕਰਕੇ ਉੱਥੇ ਲਾ ਦਾਂਗੇ ਜੀ। ਸਾਡੇ ਕੋਲੇ ਕੌ ਸੈਸ ਦੇ ਪੈਸੇ ਪਏ ਆ ਨਗਰ ਪੰਚਾਇਤ ਕੋਲੇ, ਅਸੀਂ ਉਹ ਖਰਚ ਕਰ ਦਾਂਗੇ। ਅਸੀਂ ਗਊਸ਼ਾਲਾ ਨੂੰ ਕਿਹਾ ਸੀ ਵੀ ਸਾਥੋਂ ਲੈ ਲਓ ਪੈਸੇ, ਢੱਠੇ ਸਾਂਭ ਲਓ, ਪਰ ਇਹ ਨਹੀਂ ਮੰਨੇ। ਇਹ ਕਹਿੰਦੇ ਜੀ ਸਾਡੇ ਕੋਲੇ ਪਸ਼ੂ ਪਹਿਲਾਂ ਹੀ ਜ਼ਿਆਦੇ ਆ।
ਜਿਹੜੀਆਂ ਸਰਕਾਰੀ ਗਊਸ਼ਾਲਾ ਨੇ ਜੀ, ਉੱਥੇ ਵੀ ਭੇਜਣ ਦੀ ਕਈ ਵਾਰੀ ਗੱਲ ਚੱਲਦੀ ਹੈ ਇਹਨਾਂ ਨੂੰ, ਅਵਾਰਾ ਪਸ਼ੂਆਂ ਨੂੰ, ਉਹਦੇ ਬਾਰੇ ਕੋਈ ਵਿਚਾਰ ਅਧੀਨ ਹੈ ਕੋਈ ਕੰਮ?
ਸਰਕਾਰੀ ਜੀ ਆਪਣੇ ਇੱਕੋ ਹੀ ਗਊਸ਼ਾਲਾ ਜੋ ਖੋਖਰ ਬਣੀ ਹੋਈ ਹੈ। ਸਾਡੀ ਪਹਿਲਾਂ ਵੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ ਵੀ ਅਸੀਂ ਉੱਥੇ ਭੇਜ ਦਈਏ। ਉੱਥੇ ਜਦੋਂ ਅਸੀਂ ਗਏ, ਉੱਥੇ ਵੀ ਪਸ਼ੂਆਂ ਦੀ ਗਿਣਤੀ ਉਹਦੀ ਸ਼ਮਤਾ ਤੋਂ ਜ਼ਿਆਦਾ ਹੈ, ਜਿੰਨੇ ਪਸ਼ੂ ਨੇ ਉਹਦੇ ਵਿੱਚ ਹੈ।
ਦੱਸਿਆ ਜੀ, ਅਸੀਂ 15 ਕਿੱਲਿਆਂ ਦਾ ਉੱਥੇ ਮੰਗ ਰੱਖੀ ਹੈ, ਕਿਉਂਕਿ ਮੰਗ ਨਹੀਂ, ਇਹ ਸਾਡਾ ਹੱਕ ਹੈ ਜੀ, ਸਾਰੇ ਸ਼ਹਿਰ ਦਾ ਹੱਕ ਹੈ ਵੀ ਅਸੀਂ, ਪਰ ਉਹ 2 ਕਿੱਲੇ ਅਸੀਂ ਨਹੀਂ ਲੈਣੇ ਚਾਹੁੰਦੇ। ਮੈਂ ਇਹ ਸਾਡੀ ਜੋ ਗਊਸ਼ਾਲਾ ਦੀ ਕਮੇਟੀ ਹੈ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਦੇਖੋ ਆਪਦੇ ਹਿਸਾਬ ਨਾਲ ਵੀ ਜੇ ਆਖਣ 2 ਕਿੱਲੇ ਦੇ ਕੇ ਵੀ ਸਾਡਾ ਇਹ ਸੰਪੂਰਨ ਹੁੰਦਾ, ਕਿਉਂਕਿ ਬਾਈ ਜੀ ਜੇ ਅੱਜ ਉੱਥੇ 2 ਕਿੱਲੇ ਦਿੱਤੇ ਜਾਂਦੇ ਆ ਤਾਂ ਜਿਹੜੀ ਬਾਕੀ ਜ਼ਮੀਨ ਹੈ ਉਹ ਤੇ ਮੰਨ ਲਓ ਕਮੇਟੀ ਦਾ ਪੱਕਾ ਕਬਜ਼ਾ ਹੋ ਜੂ। ਤਾਂ ਤੁਸੀਂ ਮੇਰੀ ਇਹ ਗੱਲ ਯਾਦ ਰੱਖਿਓ, ਜੇ ਅੱਜ 2 ਕਿੱਲੇ ਆਉਂਦੇ ਆ, ਉਹ ਤੋਂ ਬਾਅਦ ਉੱਥੋਂ ਕਿਸੇ ਨੇ ਇੰਚ ਜ਼ਮੀਨ ਨਹੀਂ ਛਡਾਈ ਜਾਣੀ। ਅਸੀਂ 15 ਦੇ 15 ਕਿੱਲੇ ਜਿਹੜੇ ਹੈਗੇ ਆ, ਨਾ ਤਾਂ ਅਸੀਂ ਉਹ ਆਪਦੇ ਨਿੱਜੀ ਲੈਣੇ ਆ, ਮੈਂ ਨਾ ਪ੍ਰਧਾਨ ਜੀ ਨੇ, ਨਾ ਸਾਡੇ ਵਿਰਸਾ ਜੀ ਨੇ।
ਜੋ ਹੈ ਅਸੀਂ ਇਹ ਲੋਕਾਂ ਦੀ ਚੀਜ਼ ਹੈ, ਲੋਕਾਂ ਖਾਤਰ ਮੰਗ ਰਹੇ ਹਾਂ। ਉਹਨਾਂ ਨੂੰ ਲੋੜੀਂਦੀ ਜਗ੍ਹਾ ਦੇ ਕੇ ਬਾਕੀ ਜਿਹੜੀ ਹੈ ਸਾਰੀ ਉਹ ਸ਼ਹਿਰ ਦੇ ਕੰਮ ਲਾਵਾਂਗੇ। ਤੇ ਮੈਂ ਜਿਹੜੇ ਮੇਰੇ ਹੋਰ ਭਰਾ ਨੇ ਉੱਥੇ ਬੈਠੇ ਆ, ਸਾਡੇ ਐਮਸੀ ਸਾਹਿਬ ਨੇ ਜਿਹੜੇ ਜਾਂ ਸਾਡੇ ਵੀਰ ਨਾਲ ਦੇ ਪਿੰਡ ਦੇ ਜੋ ਭੁੱਖ ਹੜਤਾਲ ਤੇ ਆ, ਉਹ ਸਾਡੇ ਭਰਾ ਹੈ, ਅਸੀਂ ਉਹਨਾਂ ਨਾਲ ਹਰ ਪੱਖ ਤੋਂ ਖੜੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਖੜੇ ਰਹਾਂਗੇ।
ਪ੍ਰਧਾਨ ਜੀ, ਜਿਹੜੇ ਸਾਡੇ ਨੌਜਵਾਨ ਸ਼ਹਿਰ ਦੇ ਦੋ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਸਾਡੇ ਵੀਰ ਆ ਜੀ, ਸਾਡੇ ਛੋਟੇ ਭਾਈ ਆ, ਅਸੀਂ ਉਹਨਾਂ ਨੂੰ ਤਾਂ ਇਹੀ ਕਹਿ ਰਹੇ ਆ ਵੀ ਆਪਣਾ ਮਸਲਾ ਚੱਲ ਰਿਹਾ, ਆਪਾਂ ਕਾਨੂੰਨੀ ਕਾਰਵਾਈ ਕਰਾਂਗੇ, ਆਪਾਂ ਧੱਕੇ ਨਾਲ ਤਾਂ ਕੁਝ ਕਰ ਨਹੀਂ ਸਕਦੇ।
ਤੇ ਇੱਕ ਜਿਹੜੀ ਮੈਂ ਹੋਰ ਇੱਥੇ ਜ਼ਰੂਰੀ ਜਿਹੜੀ ਬੇਨਤੀ ਹੈ ਉਹ ਇਹ ਕਰਨੀ ਚਾਹੁੰਦਾ ਵੀ ਦੇਖੋ ਜੀ, ਆਪਾਂ ਸਾਰੇ ਆਪਦਾ ਭਾਈਚਾਰਾ ਬਣਾ ਕੇ ਰੱਖੀਏ ਪਾਰਟੀਬਾਜ਼ੀਆਂ ਤੋਂ ਉੱਤੇ ਉੱਠ ਕੇ, ਕਿਉਂਕਿ ਜੇ ਆਪਾਂ ਢੱਠੇ ਆ ਜਿਹੜੇ ਜਾਂ ਜਿਹੜੀ ਨੰਦੀਸ਼ਾਲਾ ਬਣਾਉਣੀ ਆ ਜਾਂ ਇਹਦੇ ਲਈ ਆਪਾਂ ਹੱਕ ਲੈਣਾ, ਤਾਂ ਇਹਦੇ ਬਾਈ ਜੀ ਦੋ ਰਾਹ ਨੇ। ਇੱਕ ਤਾਂ ਹੈ ਜੀ ਕਾਨੂੰਨੀ ਤੌਰ ਤੇ ਵੀ ਅਸੀਂ ਜੋ ਆਪਣਾ ਪੱਕੇ ਤੌਰ ਤੇ ਸਾਡੇ ਕਾਗਜ਼ਾਂ ਦੇ ਵਿੱਚ ਵੀ ਹੋ ਜੂ ਵੀ ਸਾਨੂੰ ਗਊਸ਼ਾਲਾ ਵੀ ਆਪਣੀ ਜੇ ਕਹਿ ਦਈਏ ਜੀ ਨਾਲ ਪ੍ਰਸ਼ਾਸਨ ਆ ਜਿਹੜਾ ਸਾਨੂੰ ਫੋਰਸ ਦੇ ਕੇ ਦਬਾਊਗਾ, ਵੀ ਉਹਦੇ ਨਾਲ ਸਾਡੇ ਕਿਸੇ ਭਰਾ ਤੇ ਕਿਸੇ ਤਰ੍ਹਾਂ ਦੀ ਕੋਈ ਦਾਬ ਨਹੀਂ ਆਉਣੀ, ਨਾ ਕੁਝ ਹੋਰ ਹੁੰਦਾ। ਪਰ
ਸੋ ਜੋ ਇਹ ਮੁੱਦਾ ਹੈ, ਇਹ ਨਹੀਂ ਵੀ ਅਸੀਂ ਚੁੱਪ ਕਰਕੇ ਬੈਠੇ ਹਾਂ। ਅਸੀਂ ਦੂਜੇ ਤੀਜੇ ਦਿਨ, ਪੰਜਵੇਂ ਦਿਨ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਹਾਂ, ਜਾਂ ਜੋ ਚੰਡੀਗੜ੍ਹ ਸੈਕਟਰੀ ਸਾਹਿਬ ਨੇ ਉਹਨਾਂ ਦੇ ਡੀਲਿੰਗ ਸੁਪਰਡੈਂਟ ਨੇ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ। ਔਰ ਜਿਸ ਤਰ੍ਹਾਂ ਸਾਡਾ ਹੁਣ ਇੱਕ ਗਾਇਕ ਰਾਜਵੀਰ ਸਿੰਘ ਸੰਧਾ ਦੀ ਮੌਤ ਹੋਈ ਹੈ, ਔਰ ਸਾਰੇ ਗਾਇਕਾਂ ਨੇ ਰਲ ਕੇ ਇਹ ਆਵਾਜ਼ ਉਠਾਈ ਹੈ ਵੀ ਇਹਨਾਂ ਦਾ ਕੋਈ ਹੱਲ ਹੋਵੇ। ਔਰ ਅਸੀਂ ਸਾਰੇ ਨਗਰ ਪੰਚਾਇਤ ਵਾਲੀ ਪ੍ਰਧਾਨ ਜੀ, ਐਮਸੀ ਸਾਹਿਬ, ਸਾਰੇ ਪੂਰੇ ਇਸ ਗੱਲ ਤੇ ਹੱਕ 'ਚ ਹਾਂ ਵੀ ਇਹ ਢੱਠਿਆਂ ਦਾ ਸਿਸਟਮ ਕੋਈ ਹੱਲ ਹੋਣਾ ਚਾਹੀਦਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਮੰਡੀ ਦੇ ਵਿੱਚ ਅਸੀਂ ਹਰ ਇੱਕ ਪਿੰਡ ਨੂੰ, ਹਰ ਇੱਕ ਜੋ ਲੀਡਰ ਸਾਹਿਬਾਨ ਸੀ, ਉਹ ਪੋਲੀਟੀਕਲ ਤੋਂ ਉੱਤੋਂ ਉੱਪਰ ਉੱਠ ਕੇ ਮੀਟਿੰਗ ਬੁਲਾਈ, ਮੈਸੇਜ ਦਿੱਤੇ, ਆਪ ਮਿਲੇ, ਔਰ ਇਹਨਾਂ ਨੇ ਮੈਸੇਜ ਨਹੀਂ ਦਿੱਤਾ, ਅਚਨਚੇਤ ਆ ਕੇ ਇੱਥੇ ਬਹਿ ਗਏ।
ਕਿ ਉਹਨਾਂ ਨੂੰ ਕੋਈ ਸਮਝਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਉਣ ਜਾ ਰਹੇ ਹੋ ਜਾਂ ਅਗਲਾ ਤੁਹਾਡਾ ਕੀ ਸਟੈਪ ਹੈ?
ਅਸੀਂ ਸਾਡੇ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ ਜੀ, ਉਹ ਇੱਕ ਦੋ ਦਿਨਾਂ 'ਚ ਇੱਥੇ ਆ ਜਾਣਗੇ, ਅਸੀਂ ਉਹਨਾਂ ਨੂੰ ਸਮਝਾ ਲਿਆਵਾਂਗੇ। ਸਾਡੇ ਛੋਟੇ ਵੀਰ ਹੈ, ਸਰਦੂਲਗੜ੍ਹ ਦੇ ਵਾਸੀ ਹੈ, ਕੋਈ ਬਾਹਰੋਂ ਨਹੀਂ ਆਏ।
ਠੀਕ ਹੈ ਜੀ।
ਅਸੀਂ ਸ਼ਹਿਰ ਦੇ ਨਾਲ ਹੈ, ਲੋਕਾਂ ਦੇ ਨਾਲ ਹੈ। ਜਦੋਂ ਸਾਨੂੰ ਭਰਵਾਂ ਹੁੰਗਾਰਾ ਮੰਡੀ ਦੇ ਵਿੱਚ ਮਿਲਿਆ ਤਾਂ ਅਸੀਂ ਉੱਥੋਂ ਇਹ ਗੱਲ ਸਾਰੀ ਸਾਡੀ ਕਮੇਟੀ ਨੂੰ, ਜਿਹੜੇ ਸਾਡੇ ਐਮਸੀ ਸਾਹਿਬ ਉੱਥੇ ਬੈਠੇ ਨੇ ਉਹ ਵੀ ਵਿੱਚ ਸੀ, ਸਾਰਿਆਂ ਨੇ ਇੱਕ ਸਾਂਝੇ ਤੌਰ ਤੇ ਰਾਏ ਕੀਤੀ ਸੀ ਵੀ ਆਪਾਂ ਜੱਟਾਂ ਦੇ ਪੁੱਤ ਐ, ਵੀ ਇਹ ਨਹੀਂ ਹੈਗਾ ਜ਼ਰੂਰੀ ਵੀ ਸਾਰੀ ਉਮਰ ਆਪਾਂ ਲੜਾ ਲੜਾਈਆਂ ਵੀ ਇਸ ਪਰਚਿਆਂ 'ਚ ਹੀ ਟੱਪੀ ਜਾਵੇ। ਵੀ ਅਸੀਂ ਪੱਕੇ ਤੌਰ ਤੇ ਵੀ ਕਾਨੂੰਨ ਨੂੰ ਵੀ ਜਿਵੇਂ ਲੋਹੇ ਨੂੰ ਲੋਹਾ ਕੱਟਦਾ, ਵੀ ਉਸੇ ਤਰੀਕੇ ਜਿਵੇਂ ਕਮੇਟੀ ਕਹਿ ਰਹੀ ਹੈ ਵੀ ਸਾਡੇ ਕੋਲੇ ਮਤਾ ਪਿਆ, ਤਾਂ ਅਸੀਂ ਉਸੇ ਨੂੰ ਤਰੀਕੇ ਨੂੰ ਕਾਨੂੰਨੀ ਤੌਰ ਤੇ ਚੱਲ ਕੇ ਵੀ ਪੱਕੇ ਤੌਰ ਤੇ ਉਹਦਾ ਹੱਲ ਚਾਹੁੰਦੇ ਸੀ, ਵੀ ਕਿਸੇ ਵੀਰ ਭਾਈ ਨਾਲ ਕੋਈ ਊਚ ਨੀਚ ਨਾ ਹੋਵੇ, ਕਿਉਂਕਿ ਸਾਰਿਆਂ ਨੂੰ ਇਹ ਗੱਲ ਪਤਾ ਹੈ ਵੀ ਪਹਿਲਾਂ ਵੀ ਕੁਝ ਸਾਲ, ਕਿਉਂਕਿ ਮੈਂ ਇਹ ਗੱਲ ਕਹਿਣਾ ਵੀ ਸਾਡੇ ਸ਼ਹਿਰ ਦੇ ਲੋਕ ਆ ਜਾਂ ਇਲਾਕੇ ਦੇ, ਇਹ ਕਦੇ ਵੀ ਸਾਥ ਦੇਣ ਕੰਨੀਓ ਪਿੱਛੇ ਨਹੀਂ ਹਟੇ ਚੰਗੇ ਕੰਮ ਤੇ।
ਉਹਦੇ ਨਾਲ ਨਾਲ ਮੈਂ ਤੁਹਾਨੂੰ ਫੇਰ ਲੈ ਜਾਂਦਾ ਮੰਡੀ ਵਾਲੀ ਜੀ। ਸਤਪਾਲ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਮੈਂ 5-7 ਦਿਨਾਂ ਦੇ ਵਿੱਚ ਇਹ ਢੱਠੇ ਅਸੀਂ ਆਪੇ ਲੈ ਕੇ ਲੈ ਜਾਵਾਂਗੇ। ਉਸ ਤੋਂ ਬਾਅਦ ਦੁਬਾਰੇ ਫੇਰ ਅਸੀਂ ਗੱਲ ਕੀਤੀ ਪ੍ਰਧਾਨ ਜੀ ਨੂੰ, ਮੈਂ ਬੱਬਰ ਸਾਰਿਆਂ ਨੇ, ਉਹ ਕਹਿਣ ਲੱਗੇ ਵੀ ਇੱਕ ਹਫ਼ਤਾ ਹੋਰ ਦੇ ਦਿਓ। ਔਰ ਮੈਂ ਸਤਪਾਲ ਜੀ ਨੂੰ ਕਹਿਣਾ, ਬੇਸ਼ੱਕ ਮੇਰਾ ਗੁੱਸਾ ਕਰੇ, ਗਿੱਲਾ ਕਰੇ, ਜੇ ਉਹ ਹੱਲ ਕਰ ਦਿੰਦਾ ਜੋ ਜ਼ਬਾਨ ਕੀਤੀ ਹੈ, ਸਾਡੇ ਜਿਹੜੇ ਹੁਣ ਹੋਰ ਹਾਦਸੇ ਹੋਏ ਉਹ ਨਾ ਹੁੰਦੇ। ਔਰ ਅੱਜ ਇੱਥੇ ਇਸ ਮਰਨ ਵਰਤ ਤੇ ਸਾਡੇ ਬੰਦੇ, ਸਾਡੇ ਛੋਟੇ ਭਰਾ ਨਾ ਬਹਿੰਦੇ। ਹੁਣ ਵੀ ਮੈਂ ਸਤਪਾਲ ਸੈਕਟਰੀ ਨੂੰ ਬੇਨਤੀ ਕਰਦਾ ਵੀ ਹਫ਼ਤੇ ਜਾਂ ਇੱਕ ਦੋ ਦਿਨਾਂ ਦੇ ਅੰਦਰ ਜੋ ਤੁਸੀਂ ਪਹਿਲਾਂ ਜ਼ਬਾਨ ਕੀਤੀ ਹੈ, ਇੱਕ ਪਾਸੇ ਤਾਂ ਉਹ ਸਾਨੂੰ ਜਗ੍ਹਾ ਨਹੀਂ ਦੇਣ ਦੀ ਗੱਲ ਕਰ ਰਹੇ, ਦੂਜੇ ਪਾਸੇ ਕੱਲ੍ਹ ਵੇਖਿਆ ਮੈਂ ਉੱਥੇ ਜੋ ਪੁਲਿਸ ਤੇ ਹੜਤਾਲ ਤੇ ਵੀ ਬੈਠੇ ਸੀ। ਮੈਂ ਕਹਿੰਦਾ ਡਬਲਿੰਗ ਨਹੀਂ ਹੋਣੀ ਚਾਹੀਦੀ, ਸਪਸ਼ਟ ਹੋਣਾ ਚਾਹੀਦਾ। ਨਾ ਤਾਂ ਸਾਨੂੰ ਜਵਾਬ ਦੇ ਰਿਹਾ ਢੱਠਿਆਂ ਦਾ ਵੀ ਅਸੀਂ ਨਹੀਂ ਹੱਲ ਕਰਦੇ, ਨਾ ਇਹ ਕਰ ਰਿਹਾ ਅਸੀਂ ਕਰਦੇ ਹਾਂ, ਵਿੱਚ ਵਿਚਾਲੇ। ਸੋ ਸਾਨੂੰ ਇਸ ਚੀਜ਼ ਦਾ ਬੜਾ ਗਿਲਾ ਹੈ, ਸ਼ਿਕਵਾ ਹੈ ਵੀ ਜੇ ਉਹ ਹੱਲ ਹੋ ਜਾਂਦਾ ਅੱਜ ਹਾਲਾਤ ਨਾ ਹੁੰਦੇ। ਇਸ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਸਾਡੇ ਮਰਨ ਵਰਤ 'ਤੇ ਬੈਠੇ ਆ ਦੋ ਵੀਰ, ਉਹਨੂੰ ਅਸੀਂ ਬੇਨਤੀ ਕਰਾਂਗੇ ਵੀ ਅਸੀਂ ਚੁੱਪ ਕਰਕੇ ਨਹੀਂ ਬੈਠੇ। ਔਰ ਤੁਸੀਂ ਸਵਾਲ ਨਹੀਂ ਕੀਤਾ, ਮੈਂ ਕਰ ਦਿੰਦਾ ਵੀ ਜੇ ਕੋਈ ਭਰਾ ਇਹ ਕਹਿੰਦੇ 15 ਦਿਨ ਦਾ ਮਤਾ ਹੁੰਦਾ ਹੈ, ਇਹ ਬਿਲਕੁਲ ਨਹੀਂ। ਮਤਾ ਪਿਆ, ਮਤਾ ਜਿੰਨਾ ਚਿਰ ਕੈਂਸਲ ਨਹੀਂ ਹੁੰਦਾ, ਮਤਾ ਤਾਂ ਮਤਾ ਹੀ ਪਿਆ, ਉਹ ਡੈੱਡ ਨਹੀਂ ਹੁੰਦਾ, ਉਹ ਕੈਂਸਲ ਨਹੀਂ ਹੁੰਦਾ। ਇਹ ਦਿਲ 'ਚੋਂ ਭੁਲੇਖਾ ਕੱਢ ਦੇਣ। ਉਹ ਜਿਸ ਤਰ੍ਹਾਂ ਛੋਟੇ ਵੀਰ ਨੇ ਕਿਹਾ ਵੀ ਕੋਈ ਸਮਾਂ ਮਹੀਨਾ ਖੰਡ ਜਾਂ ਹੋਰ ਆਪਾਂ ਦੇਖੀਏ, ਜੇ ਬਹੁਤੀ ਗੱਲ ਹੈ, ਮੈਂ ਇਸ ਗੱਲ ਤੋਂ ਨਹੀਂ ਮੁੱਕਰਦਾ ਜੋ ਅਸੀਂ ਵਾਅਦਾ ਕੀਤਾ ਸੀ ਮੰਡੀ ਦੇ ਵਿੱਚ ਵੀ ਜੇ ਕੋਈ ਗੱਲ ਹੋਵੇ ਅਸੀਂ ਮੂਹਰੇ ਆ ਕੇ ਆਵਾਂਗੇ।
ਅਸੀਂ ਹੁਣ ਵੀ ਮੂਹਰੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ ਹੈ। ਸਾਨੂੰ ਲੋਕਾਂ ਨੇ ਚੁਣਿਆ, ਐਮਸੀ ਵੀ ਹੈ ਔਰ ਸਾਡੀ ਸਰਕਾਰ ਵੀ ਹੈ। ਇਸ ਲਈ ਗਊਆਂ ਤਾਂ ਇਹ ਮੰਨਦੇ ਵੀ ਗਊਆਂ ਸਾਡੇ ਵਾੜ ਦਿਓ। ਜੇ ਕੋਈ ਇੱਕ ਵਾਰੀ ਹੋਰ ਵੱਡਾ ਇਕੱਠ ਕਰਕੇ ਜੇ ਕੋਈ ਕਰਨਾ ਹੈ ਕਿ ਢੱਠੇ ਇੱਥੇ ਹੀ ਵਾੜਨੇ ਆ, ਤਾਂ ਫਿਰ ਵੱਡਾ ਇਕੱਠ ਕਰਕੇ ਸਾਰਿਆਂ ਨੂੰ ਬੁਲਾ ਕੇ ਅਸੀਂ ਉਸ ਇਕੱਠ ਦੇ ਵਿੱਚ ਮੂਹਰੇ ਹੋ ਕੇ ਗੇਟ ਤੇ ਖੜਾਂਗੇ ਔਰ ਜੋ ਹੋਊ ਉਹ ਦੇਖੀ ਜਾਊ, ਅਸੀਂ ਪਿੱਛੇ ਨਹੀਂ ਭੱਜਦੇ।